ਕੈਨੇਡਾ ਤੋਂ ਰਿਪੋਰਟ ਹੋ ਕੇ ਆਈ ਇੱਕ ਮਹਿਲਾ ਦੇ ਵੱਲੋਂ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਆਪਣੇ ਹੀ ਪਤੀ ਨੂੰ ਮੌਦੇ ਘਾਟ ਉਤਾਰ ਦਿੱਤਾ ਸੀ 28 ਤੇ 29 ਨਵੰਬਰ ਦੀ ਰਾਤ ਦੀ ਇੱਕ ਘਟਨਾ ਫਰੀਦਕੋਟ ਦੇ ਜ਼ਿਲ੍ਹਾ ਸੁਖਣਵਾਲਾ ਦੇ ਵਿੱਚ ਇਹ ਘਟਨਾ ਵਾਪਰੀ ਹੈ ਜਿੱਥੇ ਕਿ ਪਹਿਲਾਂ ਉਸ ਪਤਨੀ ਨੂੰ ਗ੍ਰਿਫਤਾਰ ਕਰ ਲਿਆ ਤੇ ਉਸ ਦੇ ਪ੍ਰੇਮੀ ਨੂੰ ਵੀ ਗ੍ਰਿਫਤਾਰ ਕਰ ਲਿਆ ਤੇ ਹੁਣ ਇਸ ਮਾਮਲੇ ਦੇ ਵਿੱਚ ਇੱਕ ਤੀਜੀ ਗ੍ਰਿਫਤਾਰੀ ਹੋਈ ਆ ਤੀਜੀ ਗ੍ਰਿਫਤਾਰੀ ਹੋਣ ਤੋਂ ਬਾਅਦ ਪੁਲਿਸ ਦੇ ਵੱਲੋਂ ਸਾਰਾ ਕੁਝ মিডিਆ ਦੇ ਸਾਹਮਣੇ ਰੱਖ ਦਿੱਤਾ ਸੁਣ ਕੇ ਸਭ ਦੇ ਹੋਸ਼ ਉੱਡ ਜਾਣਗੇ ਕਿ ਆਖਰ ਕਿਸ ਤਰੀਕੇ ਦੇ ਨਾਲ ਪਲਾਨਿੰਗ ਕੀਤੀ ਇਸ ਲੜਕੀ ਦੇ ਵੱਲੋਂ ਜਿਸ ਦਾ ਨਾਮ ਰੁਪਿੰਦਰ ਕੌਰ ਹੈ ਆਪਣੇ ਪਤੀ ਗੁਰਵਿੰਦਰ ਸਿੰਘ ਨੂੰ ਮੌਤ ਦੇ ਘਾਟ ਉਤਾਰਨ ਦੇ ਲਈ ਤੇ ਦੂਜੇ ਪਾਸੇ ਉਸ ਦਾ ਪ੍ਰੇਮੀ ਤੇ ਪ੍ਰੇਮੀ ਦੇ ਨਾਲ ਹੋਰ ਕੌਣ ਸੀ ਮਿਲਿਆ ਹੋਇਆ ਤਾਂ ਹੁਣ ਤੀਜੀ ਗ੍ਰਿਫਤਾਰੀ ਤੋਂ ਬਾਅਦ ਅਹਿਮ ਤੇ ਵੱਡੇ ਖੁਲਾਸੇ ਹੋਏ ਨੇ ਤੁਹਾਨੂੰ ਪੁਲਿਸ ਅਧਿਕਾਰੀਆਂ ਦੀ ਜ਼ੁਬਾਨੀ ਸੁਣਾਵਾਂਗੇ ਸੈਂਸੇਸ਼ਨਲ ਕ੍ਰਾਈਮ ਨੂੰ ਅੰਜਾਮ ਦਿੱਤਾ ਗਿਆ ਸੀ 28 ਤੇ 29 ਤਾਰੀਖ ਦੀ ਦਰਮਿਆਨੀ ਰਾਤ ਨੂੰ ਪਿੰਡ ਸੁਖਣ ਵਾਲਾ ਵਿਖੇ ਤੇ ਉਸ ਕੇਸ ਦੀ ਗੁੱਥੀ ਨੂੰ ਸੁਲਝਾਣ ਚ ਫਰੀਦਕੋਟ ਪੁਲਿਸ ਦੀ ਪੂਰੀ ਟੀਮ ਨੇ ਇੱਕ ਬਹੁਤ ਹੀ ਪ੍ਰੋਫੈਸ਼ਨਲ ਔਰ ਇੱਕ ਮੈਟੀਕੁਲੇਸ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਉਸੇ ਦਿਨ ਰਾਤ ਨੂੰ ਉਸ ਕੇਸ ਦੀ ਮਿਸਟਰੀ ਨੂੰ ਨਾ ਹੀ ਸਿਰਫ ਸੁਲਝਾਇਆ ਸਗੋਂ ਉਹਦੇ ਜਿਹੜੇ ਅਕਿਊਜ਼ਡ ਸੀ ਮੇਨ ਜਿਹਦਾ ਵੀ ਰੋਲ ਆਇਆ ਉਹਨਾਂ ਨੂੰ ਸਾਇੰਟੀਫਿਕਲੀ ਇਨਵੈਸਟੀਗੇਟ ਕਰਦੇ ਹੋਏ ਤਿੰਨੋਂ ਹੀ ਜਿਹੜੇ ਮੁੱਖ ਦੋਸ਼ੀ ਸੀ ਰੁਪਿੰਦਰ ਕੌਰ ਹਰਕਵਲ ਪ੍ਰੀਤ ਸਿੰਘ ਤੇ ਵਿਸ਼ਵਜੀਤ ਸਿੰਘ ਇਲੀਅਸ ਪੀਚਾ ਇਹਨਾਂ ਨੂੰ ਤਿੰਨਾਂ ਨੂੰ ਗ੍ਰਿਫਤਾਰ ਕਰਕੇ ਸਲਾਖਾ ਦੇ ਪਿੱਛੇ ਪਹੁੰਚਾਇਆ ਹੈ ਇਸ ਪੂਰੇ ਹੀ ਘਟਨਾਕ੍ਰਮ 'ਚ ਮੇਰੀ ਪਰਿਵਾਰ ਨਾਲ ਲਗਾਤਾਰ ਮੇਰਾ ਰابطਾ ਉਹਨਾਂ ਨਾਲ ਕਾਇਮ ਸੀ ਤੇ ਜਿਸ ਦਿਨ ਇਹ ਕਿ ਨੋਨੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਮੈਂ ਪਰਿਵਾਰ ਨੂੰ ਇਹ ਕਮਿਟ ਕੀਤਾ ਸੀ ਆਪਣੇ ਪੂਰੇ ਫਰੀਦਕੋਟ ਪੁਲਿਸ ਦੀ ਟੀਮ ਦੇ ਬਿਹਾਫ ਤੇ ਕਿ ਅਸੀਂ ਇਸ ਕੇਸ ਨੂੰ ਕੰਪਲੀਟਲੀ ਟਰਾਂਸਪੇਰੈਂਟ ਤਰੀਕੇ ਨਾਲ ਅਸੀਂ ਇਹਨੂੰ ਇਨਵੈਸਟੀਗੇਟ ਕਰਾਂਗੇ ਤੇ ਜਿਹਦਾ ਜਿੰਨਾ ਵੀ ਰੋਲ ਆਊਗਾ ਅਸੀਂ ਉਹਨੂੰ ਕੇਸ ਡਾਇਰੀ ਤੇ ਲੈ ਕੇ ਆਵਾਂਗੇ ਕੇਸ ਫਾਈਲ ਤੇ ਲੈ ਕੇ ਆਵਾਂਗੇ ਤਾਂ ਕਿ ਕੋਈ ਵੀ ਇਸ ਕੇਸ 'ਚ ਬਰੀ ਨਾ ਹੋ ਸਕੇ ਤਾਂ ਮੈਨੂੰ ਬਹੁਤ ਮਾਣ ਹੈ ਆਪਣੀ ਪੂਰੀ ਟੀਮ ਦਾ which was personally led by SPD ਜੁਗੇਸ਼ਵਰ ਗੁਰਾਇਆ ਜੀ DSP ਫਰੀਦਪੁਰ ਤਰਲੋਚਨ ਜੀ ਜਿਹੜੇ ਉਸ ਦਿਨ ਇਮੀਡੀਏਟਲੀ ਮੌਕੇ ਤੇ ਪਹੁੰਚੇ DSP ਡੀ ਅਫਤਾਰ SHL ਸਦਰ ਫਰੀਦਪੁਰ ਰਾਜੇਸ਼ ਜੋ ਉਸ ਦਿਨ ਇਮੀਡੀਏਟਲੀ ਇੱਕ ਇਨਫੋਰਮੇਸ਼ਨ ਮਿਲਣ ਤੋਂ ਬਾਅਦ ਅਗੇਨ ਮੌਕੇ ਤੇ ਪਹੁੰਚੇ ਔਰ ਪੂਰੀ ਰਾਤ ਇਹਨਾਂ ਨੇ ਉਸ ਦਿਨ ਲੱਗ ਕੇ ਉਹ ਜਿਹੜੀ ਸਟੋਰੀ ਪੁਲਿਸ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਨਾ ਹੀ ਸਿਰਫ ਉਸ ਲੇਡੀ ਦੇ ਝੂਠ ਦਾ ਪਰਦਾ ਫਾਸ਼ ਕੀਤਾ ਸਗੋ ਉਹ ਪੂਰਾ ਹੀ ਕੇਸ ਇੱਕ ਤਰ੍ਹਾਂ ਸੇ ਸੁਲਝਾਇਆ ਤਾਂ ਬਹੁਤ ਵਾਰ ਇਹ ਹੁੰਦਾ ਹੈ ਕਿ ਪੁਲਿਸ ਦੀ ਕਾਰਵਾਈ ਨੂੰ ਬਹੁਤ ਵਾਰ ਇੱਕ ਸ਼ੱਕ ਦੀ ਨਿਗਾਹ ਤੋਂ ਦੇਖਿਆ ਜਾਂਦਾ ਹੈ ਮੈਂ ਉਸ ਚੀਜ਼ ਨੂੰ ਬਿਲਕੁਲ ਗਲਤ ਨਹੀਂ ਮੰਨਦੇ ਕਿਉਂਕਿ ਅਸੀਂ ਇੱਕ ਪਬਲਿਕ ਸਰਵੈਂਟ ਹੈ ਤਾਂ ਅਸੀਂ ਇੱਕ ਪਬਲਿਕ ਸਪੇਸ 'ਚ ਹੈ ਅਤੇ ਸਾਡੀ ਇੱਕ ਜਵਾਬਦੇਹੀ ਹੈ ਸਾਰਿਆਂ ਵਾਸ ਸਾਰਿਆਂ ਦੇ ਪ੍ਰਤੀ ਮੀਡੀਆ ਦੇ ਪ੍ਰਤੀ ਵੀ ਪਰਿਵਾਰ ਦੇ ਪ੍ਰਤੀ ਵੀ ਸੋਸਾਇਟੀ ਦੇ ਪ੍ਰਤੀ ਤਾਂ ਇਸ ਪੂਰੇ ਹੀ ਕੇਸ ਨੂੰ ਬਹੁਤ ਹੀ ਪੇਸ਼ੈਂਸ ਔਰ ਪ੍ਰੋਫੈਸ਼ਨਲ ਤਰੀਕੇ ਨਾਲ ਇਤਨੇ ਇੰਟੈਂਸ ਸਕਰੂਟੀਨੀ ਔਰ ਪ੍ਰੈਸ਼ਰ ਦੇ ਬਾਵਜੂਦ ਸਾਡੀ ਟੀਮ ਡਟ ਕੇ ਖੜੀ ਰਹੀ ਤਾਂ ਇਹਨਾਂ ਨੇ ਸਿਰਫ ਔਰ ਸਿਰਫ ਜਿਹੜਾ ਅਸੀਂ ਵਾਦਾ ਕੀਤਾ ਸੀ ਉਸ ਪਰਿਵਾਰ ਨਾਲ ਉਹ ਅਸੀਂ ਪੂਰਾ ਕੀਤਾ ਤੇ ਫਾਈਨਲੀ ਕੱਲ ਰਾਤ ਨੂੰ 2 ਵਜੇ ਦੇ ਆਸ-ਪਾਸ ਜਿਹੜਾ ਹੈਗਾ ਸਾਨੂੰ ਕਾਫੀ ਇਹਦੇ ਵਿੱਚ ਮੈਜਰ ਸাকਸੈਸ ਮਿਲੀ ਤਾਂ ਇਹ ਅੱਜ ਮੈਂ ਤੁਹਾਡੇ ਰਾਹੀਂ ਪੂਰੇ ਪੰਜਾਬ ਨੂੰ ਵੀ ਮੈਂ ਦੱਸਣਾ ਚਾਹਾਂਗੀ ਕਿ ਸਾਡੇ ਵੱਲੋਂ ਤਿੰਨੋਂ ਜਿਹੜੇ ਮੇਨ ਦੋਸ਼ੀ ਹੈ ਉਹਨਾਂ ਦੀ ਫਾਰਮਲ ਅਰੈਸਟ ਕਰਕੇ ਇਸ ਕੇਸ 'ਚ ਉਹਨਾਂ ਦਾ ਰੋਲ ਇਸਟੈਬਲਿਸ਼ ਕੀਤਾ ਜਾ ਚੁੱਕਾ ਹੈ ਇਹ ਜਿਹੜਾ ਮੇਨ ਰੋਲ ਆਇਆ ਹੈ ਉਹ ਰੁਪਿੰਦਰ ਕੌਰ ਦਾ ਆਇਆ ਹੈ ਜਿਹਦਾ ਰੋਲ ਜਿਸ ਦਿਨ ਇਹ ਮਰਡਰ ਹੋਇਆ 28 ਤੇ 29 ਤਾਰੀਖ ਦੀ ਰਾਤ ਨੂੰ ਉਸੇ ਅਗਲੇ ਦਿਨ ਸਵੇਰ ਤੱਕ ਇਹ ਅਸੀਂ ਉਹਦਾ ਰੋਲ ਸਟੈਬਲਿਸ਼ ਕੀਤਾ ਉਹਨੇ ਪਹਿਲਾਂ ਇਹ ਸਟੋਰੀ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਉੱਥੇ ਘਰ ਦੇ ਅੰਦਰ ਕੋਈ ਅਣਪਛਾਤੇ ਵਿਅਕਤੀ ਆਏ ਹਤੇ ਉਹਨਾਂ ਨੇ ਉੱਥੇ ਇੱਕ ਡਕੈਤੀ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਜਿਹੜਾ ਇਹ ਡਿਸੀਜ਼ ਸੀ ਗੁਰਿੰਦਰ ਉਹਨੂੰ ਮਾਰ ਦਿੱਤਾ ਗਿਆ ਤੇ ਰਾਜੇਸ਼ ਇੰਸਪੈਕਟਰ ਰਾਜੇਸ਼ ਤੇ ਡੀਐਸਪੀ ਤਰਲੋਚਨ ਦੀ ਬਹੁਤ ਹੀ ਸੂਝ-ਬੂਝ ਔਰ ਪ੍ਰੋਫੈਸ਼ਨਲ ਪੁਲਿਸ ਵਰਕਿੰਗ ਨੇ ਉਹਦੇ ਇੰਸਟੀਚੂਟ ਦਾ ਪਰਦਾ ਫਾਸ਼ ਕੀਤਾ ਤੇ ਜਦੋਂ ਉਹਨੂੰ ਟੈਕਨੀਕਲੀ ਉਹਦੇ ਉਹਨੂੰ ਸਖਤ ਪੁੱਛਕਿਛ ਕੀਤੀ ਗਈ ਤੇ ਸਬੂਤਾ ਦੇ ਆਧਾਰ ਤੇ ਪੁੱਛਕਿਛ ਕੀਤੀ ਗਈ ਕੱਲੀ-ਕੱਲੀ ਗੱਲ ਜਦੋਂ ਉਹਨੂੰ ਪੁੱਛੀ ਗਈ ਤੇ ਉਹਨ ਗੱਲਾਂ ਦਾ ਉਹ ਜਵਾਬ ਨਹੀਂ ਦੇ ਪਾਈ ਤੇ ਸਾਡੀ ਟੈਕਨੀਕਲ ਇਨਵੈਸਟੀਗੇਸ਼ਨ ਦੇ ਵੀ ਬੇਸਿਸ ਤੇ ਸਵੇਰੇ ਤੱਕ ਉਨੇ ਸਾਨੂੰ ਇਹ ਪਿਕਚਰ ਕਲੀਅਰ ਹੋ ਗਈ ਸੀ ਕਿ ਇਹ ਲੇਡੀ ਝੂਠ ਬੋਲ ਰਹੀ ਹੈ ਤੇ ਉਹਨੇ ਪੁਲਿਸ ਕੋਲੋਂ ਕਨਫੈਸ਼ਨ ਵੀ ਕਰ ਲਿਆ ਆਪਣੇ ਗੁਨਾ ਦਾ ਇਹ ਚ ਬਹੁਤ ਇੱਕ ਸਵਾਲ ਮੈਨੂੰ ਪੁੱਛੇ ਜਾ ਰਹੇ ਹੈ ਕਿ ਜੀ ਪੁਲਿਸ ਨੂੰ ਕਿਵੇਂ ਇਹ ਪਤਾ ਚੱਲਿਆ ਤਾਂ ਇੱਕ ਬਹੁਤ ਇੰਪੋਰਟੈਂਟ ਗੱਲ ਜਿਹੜੇ ਸਾਡੇ ਕੋਲ ਆਈ ਕਿ ਘਰ ਦੇ ਵਿੱਚ ਕੋਈ ਵੀ ਫੋਰਸਡ ਐਂਟਰੀ ਨਹੀਂ ਸੀ ਯਾਨੀ ਅਗਰ ਕੋਈ ਬਾਹਰੋਂ ਬੰਦੇ ਆਂਦੇ ਹੈ ਤਾਂ ਯਾ ਤਾਂ ਕੋਈ ਕੰਦ ਟਪ ਕੇ ਆਇਆ ਹੋਗਾ ਯਾ ਕੋਈ ਦਰਵਾਜ਼ਾ ਤੋੜ ਕੇ ਆਊਗਾ ਤਾਂ ਘਰ ਇਹਨਾਂ ਦਾ ਕਾਫੀ ਇੱਕ ਸੇਫ ਲੋਕੇਸ਼ਨ ਚ ਸੀ ਤੇ ਘਰੇ ਹੋਰ ਕੋਈ ਨਹੀਂ ਸੀ ਇਹਨਾਂ ਦੋਵਾਂ ਦੇ अलावा। ਤੋਂ ਸਾਈਨਸ ਆਫ ਫੋਰਸ ਐਂਟਰੀ ਮਿਸਿੰਗ ਸੀ which again was a very big clue ਸਾਡੇ ਵਾਸਤੇ clue ਸੀ। ਤੇ ਬਾਕੀ ਜਦੋਂ ਇਹ ਇਸਟੈਬਲਿਸ਼ ਹੋ ਗਿਆ ਕਿ ਰੁਪਿੰਦਰ ਖੋੜ ਨੇ ਹੀ ਇਹ ਕੀਤਾ ਹੈ ਤੇ ਉਹਨੂੰ ਜਦੋਂ ਅਸੀਂ ਪ੍ਰੋਪਰ ਉਹਦੀ ਅਰੈਸਟ પાਕੇ ਜੋ ਰਿਮਾਂਡ ਲੈ ਕੇ ਜਦੋਂ ਅਸੀਂ ਉਹਦੀ ਪੁੱਛਗਿੱਛ ਕੀਤੀ, ਉਹਦੇ ਫੋਨਸ ਦੀ ਐਨਾਲਿਸਿਸ ਕੀਤੀ ਤਾਂ ਸਾਨੂੰ ਉਹਦੇ ਜਿਹੜਾ ਦੂਜਾ ਦੋਸ਼ੀ ਹੈ ਹਰਕਮਲਪ੍ਰੀਤ ਉਹਦੇ ਰੋਲ ਬਾਰੇ ਕਲੀਅਰ ਹੋਇਆ ਇੰਟਰਸਟਿੰਗ ਗੱਲ ਇਹ ਵੀ ਹੈ ਕਿ ਜਦੋਂ ਇਹ ਹਰਕਮਲਪ੍ਰੀਤ ਕਰਾਇਮ ਕਮਿਟ ਕਰਨ ਤੋਂ ਬਾਅਦ ਇਦੋਂ ਇਹ ਵੀ ਮੁੰਬਈ ਫਰਾਰ ਹੋ ਗਿਆ ਸੀ ਆਪਣੇ ਦੋਸਤ ਵਿਸ਼ਵਜੀਤ ਦੇ ਨਾਲ ਤੇ ਸਾਰੀ ਸਾਡੀਆਂ ਟੀਮਾਂ ਹਿਊਮਨ ਇੰਟੈਲੀਜੈਂਸ ਦੇ ਬੇਸਿਸ ਤੇ ਇਹਨਾਂ ਨੂੰ ਇਹਨਾਂ ਦਾ ਪਿੱਛਾ ਕਰ ਰਹੀ ਸੀ ਕਿਉਂਕਿ ਫੋਨਸ ਇਹ ਸਾਰੇ ਇੱਥੇ ਹੀ ਛੱਡ ਗਏ ਸੀ ਗਟੀਜ ਤੇ ਇਹ ਗੱਲਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਇਸ ਲਈ ਸ਼ੇਅਰ ਕਰ ਰਹੀ ਹਾਂ ਤਾਂਕਿ ਇੱਕ ਇੱਕ झलक ਮਿਲੇ ਪਬਲਿਕ ਨੂੰ ਵੀ ਤੇ ਮੀਡੀਆ ਨੂੰ ਵੀ ਕਿ ਇਹ ਕੇ ਸਾਡੇ ਵਾਸਤੇ ਕਿੰਨਾ ਇੱਕ ਚੈਲੈਂਜਿੰਗ ਸਿਚੁਏਸ਼ਨ ਸੀ ਕਿ ਇੱਕ ਪਾਸੇ ਅਸੀਂ ਇੱਕ ਇੰਟੈਂਸ ਮੀਡੀਆਸ ਰੂਟੀਨ ਹੀ ਚ ਹੈ ਪਰਿਵਾਰ ਦੀ ਸਾਡੇ ਕੋਲੋਂ ਬਹੁਤ ਆਸਾਂ ਤੇ ਉਮੀਦਾਂ ਹੈਂ ਗਿਆ ਤੇ ਜਿਹੜੇ ਮੇਨ ਦੋਸ਼ੀ ਹੈ ਉਹ ਇਸ ਤਰ੍ਹਾਂ ਸੇ ਇੰਨੀ ਦੂਰ ਬੈਠੇ ਹੈ ਤੇ ਪੁਲਿਸ ਦੇ ਨੇ ਆਪਣੀ ਜਿਹੜੀ ਲੀਗਲ ਪਾਵਰ ਹੈ ਔਰ ਕਾਨੂੰਨ ਦੇ ਦਾਇਰੇ ਚ ਰਹਿੰਦੇ ਹੋਏ ਆਪਣੇ ਪਾਵਰਸ ਵਧਤੇ ਹੋਏ ਏ ਜਿਹੜਾ ਦੂਜਾ ਦੋਸ਼ੀ ਹੈ ਅਸੀਂ ਉਹਨੂੰ ਮਜਬੂਰ ਕੀਤਾ ਕਿ ਉਹ ਮੁੰਬਈ ਤੋਂ ਵਾਪਸ ਇੱਧਰ ਪੰਜਾਬ ਵੱਲ ਆਏ ਤਾਂ ਉਹ ਜਦੋਂ ਪੰਜਾਬ ਵੱਲ ਆਇਆ ਤੇ ਉਹਨੇ ਕੋਰਟ 'ਚ ਸਰੈਂਡਰ ਕੀਤਾ ਤਾਂ ਕੋਰਟ 'ਚ ਸਰੈਂਡਰ ਕਰਨ ਤੋਂ ਬਾਅਦ ਅਸੀਂ ਕੋਰਟ ਦੀ ਪ੍ਰੋਪਰ ਪਰਮਿਸ਼ਨ ਲੈ ਕੇ ਉਹਨੂੰ ਅਸੀਂ ਪੁਲਿਸ ਰਿਮਾਂਡ 'ਚ ਲੈ ਕੇ ਆਏ ਹਾਂ ਤੇ ਪੁਲਿਸ ਰਿਮਾਂਡ ਵੀ ਅਸੀਂ ਉਹਦੀ ਲੰਬੀ ਰਿਮਾਂਡ ਲਈ ਹੈ ਤਾਂ ਕਿ ਸਾਨੂੰ ਇੱਕ ਕਲੈਰਿਟੀ ਹੋ ਤੇ ਉਹਦੇ ਨਾਲ ਜਿੰਨੇ ਵੀ ਹੋਰ ਅਕਿਊਜ਼ਡ ਹਨ ਉਹਨਾਂ ਨੂੰ ਅਸੀਂ ਫੜ ਸਕਣ ਜਦੋਂ ਇਹ ਵੀ ਸਾਡੇ ਕੋਲ ਆ ਗਿਆ ਤਾਂ ਜਿਹੜਾ ਇਹਦਾ ਦੋਸਤ ਸੀ ਵਿਸ਼ਵਜੀਤ ਉਹਦਾ ਰੋਲ ਸਟੈਬਲਿਸ਼ ਹੋਇਆ ਜਿਹਨੂੰ ਅਸੀਂ ਹੁਣ ਫੜਨ 'ਚ ਕਾਮਯਾਬ ਹੋ ਗਏ ਨੇ ਤਾਂ ਇਹ ਜਿਹੜੀ ਗੱਡੀ ਵਰਤੀ ਗਈ ਸੀ ਵਿਸ਼ਵਜੀਤ ਇਹਨੂੰ ਲੈ ਕੇ ਆਇਆ ਸੀ ਇੱਥੇ ਕ੍ਰਾਈਮ ਕਮਿਟ ਕਰਨ ਤੋਂ ਪਹਿਲਾਂ ਤੇ ਜਦੋਂ ਕ੍ਰਾਈਮ ਹੋ ਗਈ ਤਾਂ ਉਦੋਂ ਬਾਅਦ ਇਹਨੂੰ ਲੈ ਕੇ ਵੀ ਵਾਪਸ ਗਿਆ ਸੀ ਤੇ ਫੜਨ 'ਚ ਇਹਦੀ ਮਦਦ ਕੀਤੀ ਤਾਂ ਉਹ ਉਹ ਜਿਹੜੀ ਗੱਡੀ ਹੈ ਉਹ ਵੀ ਰਿਕਵਰ ਹੋ ਗਈ ਹੈ ਤੇ ਮੇਨ ਜਿਹੜਾ ਦੋਸ਼ੀ ਹੈ ਇਹ ਵੀ ਫੜਿਆ ਗਿਆ ਇੱਕ ਹੋਰ ਗੱਲ ਜਿਹੜੀ ਰੀਸੈਂਟਲੀ ਸਾਡੇ सामने आई है इन दोशियां दी पुचकिच ते कि जदौ ए रुपेंद्र कौर और ये हरकमलप्रीत हरकमलप्रीत जदौ ਘਰੋਂ ਭਜਿਆ ਤੇ ਘਰ ਦਾ ਕੁਝ ਕੀਮਤੀ ਸਮਾਨ ਵੀ ਇਹ ਆਪਣੇ ਨਾਲ ਲੈ ਕੇ ਭਜਿਆ ਜਿਹਦੀ ਅੱਜ ਸ਼ਾਮ ਤੱਕ ਇਹਦੀ ਨਿਸ਼ਾਨਦੇਹੀ ਤੇ ਅਸੀਂ ਰਿਕਵਰੀ ਕਰਾ ਲਾਂਗੇ ਤਾਂ ਅਗੇਨ ਆਈ वुड लाइक टू ਕਮਬੈਂਡ ਮਾਈ ਟੀਮ ਐਂਡ ਫਰੀਦਕੋਟ ਪੁਲਿਸ ਨੋ ਮੈਂ ਬਹੁਤ ਇਹਦੇ 'ਚ ਸ਼ਲਾਘਾ ਕਰਾਂਗੀ ਕਿ ਬਿਨਾ ਕਿਸੇ ਦਬਾਅ ਵੇਟ ਤੇ ਬਿਨਾ ਕੋਈ ਹੋਰ ਪਰਵਾਹ ਕੀਏ ਇਹਨਾਂ ਨੇ ਸਿਰਫ ਔਰ ਸਿਰਫ ਆਪਣੀ ਡਿਊਟੀ ਕੀਤੀ ਹੈ ਤੇ ਬਹੁਤ ਹੀ ਇਮਾਨਦਾਰੀ ਔਰ ਟਰਾਂਸਪੇਰੈਂਟ ਤਰੀਕੇ ਨਾਲ ਡਿਊਟੀ ਕੀਤੀ ਹੈ ਮੈਮ ਇਹ ਕਤਲ ਕਿਸ ਤਰੀਕੇ ਨਾਲ ਕੀਤਾ ਗਿਆ ਕਿਸੇ ਦਾ ਪਨਾਲੀਆ ਕੋਈ ਕੋ ਜੀ ਜਿਹੜਾ ਕਤਲ ਜਿਹੜਾ ਕੀਤਾ ਗਿਆ ਹੈ ਉਹ ਇਨੀਸ਼ੀਅਲੀ ਸਾਨੂੰ ਇਹੀ ਇਹਨਾਂ ਦੀ ਪੁੱਛਗਿੱਛ ਤੋਂ ਇਨਫੋਰਮੇਸ਼ਨ ਇਹ ਮਿਲੀ ਹੈ ਕਿ ਇਹਨਾਂ ਨੇ ਇਹਨੂੰ ਇੱਕ ਜ਼ਹਿਰੀਲਾ ਸਬਸਟੈਂਸ ਰੁਪਿੰਦਰ ਕੌਰ ਔਰ ਹਰਕਵਲਪ੍ਰੀਤ ਵੱਲੋਂ ਦਿੱਤਾ ਗਿਆ ਹੈ ਬਾਡੀ ਦੀ ਜਿਹੜੀ ਪ੍ਰਾਈਮਾ ਫੇਸ ਹੀ ਜਿਹੜੀ ਅਸੀਂ ਇੱਕ ਐਗਜ਼ਾਮੀਨੇਸ਼ਨ ਕੀਤੀ ਹੈ ਤੇ ਉਹਦੀ ਬੈਕ ਤੇ ਕਾਫੀ ਇੱਕ ਨਿਸ਼ਾਨ ਨੇ ਜਿਵੇਂ ਅਗਰ ਕੋਈ ਬੰਦਾ ਪਿੱਛੇ ਡਿੱਗ ਪੈਂਦਾ ਹੈ ਜਾਂ ਕੁਝ ਗੁੱਥਮ ਗੁੱਥਾ ਹੁੰਦਾ ਹੈ ਤਾਂ ਉਹ ਸਰੀਰ ਤੇ ਖਰੋਚਾਂ ਦੇ ਕਾਫੀ ਨਿਸ਼ਾਨ ਨੇ ਤਾਂ ਜਿਹੜੀ ਪੋਸਟਮਾਰਟਮ ਰਿਪੋਰਟ ਹੈ ਉਹ ਫਿਰ ਬਾਕੀਆਂ ਚੀਜ਼ਾਂ ਕਲੀਅਰ ਕਰੂਗੀ ਤੇ ਕੈਮੀਕਲ ਐਗਜ਼ਾਮੀਨੇਸ਼ਨ ਰਿਪੋਰਟ ਜਦ ਤੱਕ ਨਹੀਂ ਆਂਦੀ ਹੈ ਤਦ ਤੱਕ ਪੋਸਟਮਾਰਟਮ ਰਿਪੋਰਟ ਨੂੰ ਵੀ ਅਸੀਂ ਅਧੂਰਾ ਸਮਝਦੇ ਹਾਂ ਤਾਂ ਕਰਕੇ ਕਿਉਂਕਿ ਐਸਪੀ ਸਾਹਿਬ ਹਾਂ ਨਹੀਂ ਕਿਹਾ ਸੀ ਕਿ ਗਲਤ ਬਾਕੀ ਦੇਖਿਏ ਇਹ ਇੱਕ ਪੋਸਟਮਾਰਟਮ ਰਿਪੋਰਟ ਪਲਸ ਕੈਮੀਕਲ ਐਗਜ਼ਾਮినਰ ਰਿਪੋਰਟ ਜਦੋਂ ਇਕੱਠੀਆਂ ਹੁੰਦੀਆਂ ਤਾਂ ਹੀ ਇੱਕ ਪ੍ਰੋਪਰ ਅਫੀਸ਼ੀਅਲ ਕੌਜ਼ ਆਫ ਡੈਥ ਅਸੀਂ ਕਹਿ ਸਕਦੇ ਹਾਂ ਬਟ ਯੈਸ ਗਲਾ ਦਬਾਉਣ ਵਾਲੀ ਗਲਤੂ ਅਸੀਂ ਰੂਲ ਆਊਟ ਨਹੀਂ ਕਰ ਸਕਦੇ ਡਾਕਟਰ ਵੀ ਆਪਣੀ ਪੋਸਟਮਾਰਟਮ ਰਿਪੋਰਟ 'ਚ ਇਹੀ ਕਹਿੰਦੇ ਆ ਕਿ ਫਾਈਨਲ ਕੌਜ਼ ਆਫ ਡੈਥ ਵਿਲ ਬੀ 기ਵਨ ਆਫਟਰ ਦ ਕੈਮੀਕਲ ਐਗਜ਼ਾਮినਰ ਰਿਪੋਰਟ ਇਜ਼ ਰਿਸਿਵਡ ਪਰ ਇੱਕ ਜਿਕਰ ਮਟਾ ਆ ਰਿਹਾ ਕਿ ਸਿਚਿਟੇ ਦੇ ਡਿਗੇ ਦਾ ਕਾਫੀ ਜਿਕਰ ਆ ਰਿਹਾ ਉਹ ਕਿਸੇ ਨਹੀਂ ਕਿਉਂਕਿ ਵਾਰ-ਵਾਰ ਮੀਡੀਆ ਚੋਂ ਇਸ ਗੱਲ ਦੀ ਰਹੀ ਹੈ ਕਿ ਉਸ ਲੜਕੀ ਦੇ ਪਾਸ ਤੋਂ ਚਿਟੇ ਦਾ ਪਟੀਗਾ ਇੰਡੈਕਸ਼ਨ ਬਣ ਰਿਹਾ ਜੀ ਜਿਵੇਂ ਮੈਂ ਕਿਹਾ ਕਿ ਇੱਕ ਕੈਮੀਕਲ ਐਗਜ਼ਾਮੀਨਰ ਦੀ ਰਿਪੋਰਟ ਅਵੇਟਡ ਹੈ ਇਹਨਾਂ ਦੇ ਜਿਹੜਾ ਡਿਸੀਜ਼ਡ ਹੈ ਉਹਦੇ ਬਲੱਡ ਸੈਂਪਲਸ ਆਲਰੇਡੀ ਅਸੀਂ ਕਲੈਕਟ ਕਰਕੇ ਫੋਰੈਂਸਿਕ ਲੈਬ ਪਹੁੰਚ ਚੁੱਕੇ ਤਾਂ ਕਿਉਂਕਿ ਮੈਂ ਇੱਕ ਆਫੀਸ਼ੀਅਲ ਕਪੈਸਿਟੀ ਵਿੱਚ ਇੱਕ ਸਟੇਟਮੈਂਟ ਦੇ ਰਹੀ ਹਾਂ ਮੀਡੀਆ ਦੀ ਬਰੀਫਿੰਗ ਕਰ ਰਹੀ ਹਾਂ ਤਾਂ ਮੈਂ ਕੋਈ ਹਲਕੀ ਗੱਲ ਬਿਲਕੁਲ ਨਹੀਂ ਕਰ ਸਕਦੀ ਮੈਂ ਫੈਕਟ ਬੇਸਡ ਤੇ ਰਿਪੋਰਟ ਬੇਸਡ ਗੱਲ ਕਰਾਂਗੀ ਜ਼ਹਿਰੀਲਾ ਸਬਸਟੈਂਸ ਦੇਣੇ ਦੀ ਪੁਸ਼ਟੀ ਹੋਈ ਹੈ ਇਨ ਜਿਹੜੇ ਵੀ ਦੋਸ਼ੀ ਐ ਇਹਨਾਂ ਦੇ ਆਪਣੇ ਐਡਮਿਸ਼ਨਸ ਨੇ ਤੇ ਵੀ ਆਰ ਵੇਟਿੰਗ ਫॉर द ਕੈਮੀਕਲ ਐਗਜ਼ਾਮੀਨਰ ਆ ਤੁਸੀਂ ਸੁਣਿਆ ਐ ਐਸਐਸਪੀ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਆ ਕਿ ਜਿਸ ਤਰੀਕੇ ਦੇ ਨਾਲ ਤਾਣਾ ਬਾਣਾ ਬੁਣਿਆ ਸੀ ਜਿਸ ਤਰੀਕੇ ਦੇ ਨਾਲ ਇਹ ਸਾਰੀ ਪਲਾਨਿੰਗ ਰਚੀ ਸੀ ਇਹ ਸਾਰਾ ਕੁਝ ਪਲਾਨ ਜਿਹੜਾ ਸਾਰਿਆਂ ਨੇ ਮਿਲ ਕੇ ਕੀਤਾ ਸੀ ਮਹਿਲਾ ਦੇ ਵੱਲੋਂ ਜੋਰਪਿੰਦਰ ਕੌਰ ਡਿਪੋਰਟ ਹੋ ਕੇ ਕੈਨੇਡਾ ਤੋਂ ਪੰਜਾਬ ਆਈ ਸੀ ਤਾਂ ਉਸਨੇ ਆਪਣੇ ਪਤੀ ਨੂੰ ਗਲਾ ਘੋਟ ਕੇ ਮੌਤ ਦੇ ਘਾਟ ਉਤਾਰ ਦਿੱਤਾ ਬਹਾਨਾ ਬਾਅਦ ਦੇ ਵਿੱਚ ਲਗਾ ਦਿੱਤਾ ਕਿ ਚੋਰੀ ਹੋ ਗਈ ਇਸ ਤਰੀਕੇ ਦਾ ਬਹੁਤ ਤਾਣੇ ਬਾਣੇ ਜਿਹੜੇ ਨੇ ਬੁਣਨ ਦੀ ਕੋਸ਼ਿਸ਼ ਕੀਤੀ ਫਿਰ ਪੁਲਿਸ ਨੇ ਉਸ ਦੀ ਅੱਖ ਪੜ ਲਈ ਪੁਲਿਸ ਨੇ ਜਾਂਚ ਕੀਤੀ ਤਾਂ ਜਾਂਚ ਤੋਂ ਬਾਅਦ ਪਤਾ ਲੱਗਿਆ ਸਾਰਾ ਸੱਚ ਸਾਹਮਣੇ ਆ ਗਿਆ ਪਰ ਹੁਣ ਇਸ ਮਾਮਲੇ ਦੇ ਵਿੱਚ ਤੀਜੀ ਗ੍ਰਿਫਤਾਰੀ ਤੋਂ ਬਾਅਦ ਸਭ ਤੋਂ ਵੱਡੇ ਖੁਲਾਸੇ ਹੋਏ ਨੇ ਕਿ ਕੱਲੀ ਪਤਨੀ ਤੇ ਪ੍ਰੇਮੀ ਨਹੀਂ ਸੀ ਬਲਕਿ ਇੱਕ ਹੋਰ ਵੀ ਤੀਜਾ ਵਿਅਕਤੀ ਇਸ ਬਾਰਦਾਤ ਨੂੰ ਅੰਜਾਮ ਦੇਣ ਦੇ ਵਿੱਚ ਸ਼ਾਮਲ ਸੀ